ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਟਾਈਮ ਹੈਗਾ ਸਵੇਰ ਸਵੇਰ ਦਾ ਟਾਈਮ ਆ ਤੇ ਉੱਠ ਗਏ ਸੀਗੇ ਤੇ ਉਧਰ ਧਾਰਾਂ ਚੋਣ ਗਏ ਹੋਏ ਨੇ ਭਾਬੀ ਉਹਨੇ। ਭਾਬੀ ਨਹੀਂ, ਛੋਟੀ ਆ ਮੈਥੋਂ ਹਨਾ, ਮੈਂ ਅਮਨ ਕਹਿਣੀ ਹੁੰਦੀ ਆ। ਮੈਨੂੰ ਬਲੌਗ 'ਚ ਇਹ ਹੁੰਦਾ ਵੀ ਤੁਹਾਨੂੰ ਸਮਝ ਨਹੀਂ ਲੱਗਣੀ ਤੇ ਮੈਨੂੰ ਔਖਾ ਲੱਗਦਾ ਫਿਰ, ਕਿਉਂਕਿ ਜਿਵੇਂ ਆਪਾਂ ਨਾਮ ਜਿਹਾ ਲੈ ਕੇ ਬੁਲਾਈ ਜਾਂਦੇ ਹੁੰਦੇ ਆ। ਤੇ ਅਮਨ ਤੇ ਸੀਰਾ ਮਤਲਬ ਧਾਰਾਂ ਚੋਂਦੇ ਨੇ, ਪਾਪਾ ਜੀ ਨਹਾਉਣ ਲੱਗੇ ਹੋਏ ਨੇ, ਬੱਚੇ ਸੁੱਤੇ ਪਏ ਨੇ ਤੇ ਮੈਂ ਲੱਗਦੀ ਹਾਂ ਹੁਣ ਝਾੜੂ ਲਾਉਣ। ਤੇ ਬਾਕੀ ਦਿਨੇ ਮਿਲਦੇ ਆ। ਲਓ ਜੀ, ਆਪਣਾ ਝਾੜੂ ਲੱਗ ਗਿਆ। ਪੱਤੇ ਦੇਖੋ ਨਿੰਮ ਦੇ ਹਨਾ, ਇੰਨੇ ਜ਼ਿਆਦਾ ਪੱਤੇ ਨੇ, ਮਸਾਂ ਨਿਕਲਦੇ ਨੇ। ਆਹ ਦੇਖੋ, ਆਹ ਨਿੰਮਾਂ ਦੇ ਇੰਨੇ ਪੱਤੇ ਝੜਦੇ ਨੇ, ਬਹੁਤ ਜ਼ਿਆਦਾ। ਇੱਧਰ ਹੈਗਾ ਮੱਝਾਂ ਤੇ ਮੱਝਾਂ ਕੰਨੀ ਨੂੰ ਹੁਣ ਆਪਾਂ ਕਰ ਦਿੰਦੇ ਹਾਂ ਹਨਾ ਸਾਰਾ ਕੂੜਾ। ਲਓ ਜੀ, ਜਦੋਂ ਫਿਰ ਗੋਹਾ ਚੱਕਣ ਵਾਲੀ ਆਊ ਹਨਾ, ਉਹ ਨਾਲ ਹੀ ਚੱਕ ਕੇ ਲੈ ਜਾਊ। ਤੇ ਉਧਰੋਂ ਸਾਰਾ ਲਾਤਾ ਝਾੜੂ, ਦੇਖੋ ਸਾਰਾ ਨਿਬੇੜਤਾ ਝਾੜੂ ਦਾ ਕੰਮ। ਹਾਂ ਹਾਂ, ਲਿਆ ਦੇ।
ਤੇ ਆ ਕੇ
ਮੁੰਡਾ ਆਪਦੀ ਲੱਤ 'ਚ ਪਾ ਕੇ ਮੈਨੂੰ ਕਰਵਾਏ।
ਅੱਗੇ ਇੱਥੇ ਬਹਿ ਕੇ ਆਏ ਝੂਟੇ ਨਾਲ ਲੈਂਦਾ ਉਹ ਫਿਰ।
ਪੂਰੇ ਪੈ ਢਿੱਡ ਤੇ ਬਹਿ ਜੂ।
ਹੋਰ।
ਉਹ ਤਾਂ ਆਪੇ ਹਿੱਲੀ ਜਾਊ।
ਅੱਗੇ ਦੁੱਧ ਰਿੜਕਦੇ ਹੁੰਦੇ ਐਂ ਬਾਹਾਂ ਨਾਲ, ਤਾਂ ਹੀ ਲੋਕ ਤਕੜੇ ਤੇ ਐਂ ਵਰਜਿਸ਼ ਕਰਦੇ, ਦੁੱਧ ਰਿੜਕਦੇ ਨੇ ਬਾਹਾਂ ਐਂ, ਜਾਂ ਨਾਨਾ ਰਿੜਕਦਾ ਹੁੰਦਾ ਸੀਗਾ।
ਕਦੇ ਐ ਇੱਕ ਬਾਹਾਂ ਇੱਕ ਬਾਹਾਂ ਕਰ ਲਓ ਅੱਜ ਕੱਲ੍ਹ। ਉਹ ਤੂੰ ਹੀ ਤਕੜੇ ਮਾਰੇ ਤਾਂ ਮੇਰਾ ਘਟ ਗਿਆ ਇਹਦੇ ਨਾਲ।
ਅੱਛਾ।
ਘਟਦਾ।
ਤੇਰਾ ਵਜਨ ਕਿਵੇਂ ਘਟੂ? ਵਜਨ ਤਾਂ ਨਾਨੂ ਦਾ ਘਟਦਾ।
ਹਾਂ,
ਨਾ, ਆ ਜਿਹੜੀ ਖਿੱਚ ਪੈਂਦੀ ਸੀ ਉਹ ਘੱਟ ਹੋਣ ਲੱਗ ਗਈ।
ਆਈ ਨਾ ਪੈਂਦੀ ਨਾ ਖਿੱਚਾਂ। ਪਹਿਲਾਂ ਇੱਥੇ ਹੋਰ ਦੀਆਂ ਰੀਲਾਂ ਜਿਹੀਆਂ ਦੂਜੀਆਂ ਦੀਆਂ ਰਬੜ ਦੀਆਂ, ਫਿਰ ਹੁਣ ਪੈਂਦੀ ਆ, ਫਿਰ ਆਹ ਲਿਆਂਦਾ 56 ਦਾ ਐਂ ਪਾਉਂਦਾ।
ਹੁਣ ਆਹ ਹੋਰ ਕਰਾਂਗੇ, ਇਹ ਵਧੀਆ।
ਇੱਧਰ ਜਾ ਕੇ ਆਉਣੇ ਆ, ਇੱਧਰਲੇ ਵਿਹੜੇ 'ਚ ਆਉਣੇ ਆ, ਉੱਧਰ ਹੀ ਮੁੜ ਜਾਂਦੇ ਆ ਹਨਾ, ਇੱਧਰ ਕਦੇ ਨਹੀਂ ਗੇੜਾ ਮਾਰਿਆ ਹੈਗਾ। ਤੇ ਫਿਰ ਘਰ ਜਾ ਦੇਖ ਕੇ ਐਂ ਲੱਗਦਾ ਹਨਾ, ਅੱਗੇ ਸਾਰਾ ਸਾਰਾ ਦਿਨ ਇੱਥੇ ਹੀ ਰਹਿਣਾ, ਕੰਮ ਕਰਨਾ, ਤੇ ਹੁਣ ਭੱਜੇ ਭੱਜੇ ਨੇ ਬਸ ਜਦੋਂ ਰਹਿਣ ਆਉਣੇ ਆ ਫੇਰ ਹੀ ਚੰਗੀ ਤਰ੍ਹਾਂ ਗੇੜੇ ਗੂੜੇ ਲਾਏ ਜਾਂਦੇ ਨੇ। ਮੈਨੂੰ ਭੌਂਕਦਾ ਹਨਾ, ਮੈਨੂੰ ਭੌਂਕਦਾ ਤੇ ਕਿਤਾਬੋਂ ਨੂੰ, ਇਹਨੂੰ
ਨਾ ਤੈਨੂੰ ਕਿਤਾਬਾਂ ਨੂੰ ਨੀ ਭੌਂਕਦਾ।
ਤਾਂ ਜਾਣਦਾ ਹੂੰ।
ਕਿਤਾਬਾਂ ਤਾਂ ਜਾਣਦਾ, ਮੈਨੂੰ ਜਾਣਦਾ।
ਹਾਂ ਹਾਂ, ਮੈਂ ਜਦ ਆਉਣੀ ਆ, ਇਹ ਵਿਚਾਰਾ ਇੱਧਰ ਹੀ ਬੰਨਿਆ ਹੁੰਦਾ।
ਹੁਣ ਦੇਖ ਟੁੱਟ ਟੁੱਟ ਪੈਂਦਾ।
ਹਾਂ ਹਾਂ ਹਾਂ।
ਹਾਂ, ਹਟ ਜਾ ਤੂੰ, ਹਟ ਜਾ।
ਲਓ ਜੀ ਚੱਲੀਏ ਆਪਾਂ ਤਾਂ ਉੱਧਰ ਹੀ। ਜੈਕੀ ਭੌਂਕੀ ਜਾਂਦਾ ਨਾ, ਜੈਕੀ ਨੂੰ ਵਿਚਾਰੇ ਨੂੰ ਕੀ ਪਤਾ ਹਨਾ ਮੇਰਾ, ਕਿਉਂਕਿ ਇਹ ਤਾਂ ਬਾਅਦ ਚ ਆਇਆ ਹਨਾ। ਹੁਣ ਜਦੋਂ ਆਉਣੇ ਉੱਧਰੋਂ ਮੁੜ ਜਾਂਦੇ, ਮੈਂ ਰਹਿੰਦੀ ਬਹੁਤ ਘੱਟ ਆ। ਤੇ ਹੁਣ ਰਣੀਤ ਦੀ ਸਟੱਡੀ ਕਰਕੇ ਹੋ ਜਾਂਦਾ ਇੱਕ ਅੱਧਾ ਦਿਨ, ਇੱਕ ਦੋ ਦਿਨ ਰਹਿਣੇ ਆ। ਤੇ ਕਰਦੇ ਆ ਬਸ ਮੰਮੀ ਦੀ ਐਕਸਰਸਾਈਜ਼ ਚੱਲਦੀ ਹੈ, ਫਿਰ ਰੋਟੀ ਰੂਟੀ ਬਣਾਵਾਂਗੇ, ਖਾਵਾਂਗੇ, ਫਿਰ ਦਿਨ ਦਾ ਦੇਖਦੇ ਆ। ਉਹੀ ਦਿਨ ਨਿਕਲ ਜਾਂਦਾ ਨਾ, ਪੇਕੇ ਆ ਕੇ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ।
ਫਿਰ ਮੈਂ ਚੱਕ ਕੇ ਉਹਨੂੰ ਕੰਬਲੀ ਜਿਹੀ ਮੰਗ ਕੇ, ਮੈਂ ਕਿਹਾ ਇਹਦੇ ਨਾਲ ਉਹ
ਫਿਰ ਇਹ ਐ ਖੂਨ ਮੇਰਾ ਤਾਹਾਂ ਨੂੰ ਤੁਰਦਾ ਆ,
ਹੂੰ ਹੂੰ
ਲੱਕੜ ਜੀ ਧਰੀ ਜਾਵੇ ਇੱਥੇ, ਮੈਂ ਕਿਹਾ ਲੱਕੜ ਜੀ ਪਤਾ ਨਹੀਂ ਇੱਕ ਦੋ ਦਿਨ ਉਹਦੇ ਨਾਲ ਕਿਵੇਂ ਲੋਟ ਆਵੇ।
ਲੱਤਾਂ ਤਾਹਾਂ ਚੱਕ ਕੇ। ਫਿਰ ਜਦੋਂ ਮੈਂ ਖੜੀ ਹੂੰ, ਜਿਹੜਾ ਪੈਰਾਂ ਕੋਲੇ ਉਹ ਆ, ਉਹ ਤੇ ਪੱਬ ਧਰੂੰਗੀ,
ਹੂੰ ਹੂੰ
ਫਿਰ ਉਹ ਐਂ ਫੱਟੀ ਤਾਂ ਹੁਣ ਇਹਨੇ ਬਣ ਗਿਆ ਨਾ, ਵਧੀਆ ਇਹ ਚੀਜ਼।
ਪੱਬ ਧਰ ਕੇ ਅੱਡੀਆਂ ਥੱਲੇ ਨੂੰ ਦੱਬੂਗੀ।
ਹੂੰ ਹੂੰ
ਜਿਵੇਂ ਉਹ ਕਹਿੰਦਾ ਸੀ ਵੀ ਐਂ ਕਰਿਆ ਕਰ, ਉਹ ਤਾਂ ਹੁੰਦਾ ਨਹੀਂ ਐ, ਉਹਦੇ ਨਾਲ ਹੋ ਜਾਂਦਾ।
ਫਿਰ ਮੈਂ ਜਾ ਕੇ ਲੈ ਕੇ ਆਇਆ ਮੋਟਰਸਾਈਕਲ ਉਹਦੇ ਕੱਪੜੇ ਜਿਹੇ 'ਚ ਬੰਨ ਕੇ, ਕੰਬਲੀ ਜਿਹੀ 'ਚ ਬੰਨ ਕੇ ਉੱਤੇ ਬੈਠ ਕੇ।
ਹਾਂ,
ਚਲ
ਉਹ ਮੇਰੇ ਮੂਹਰੇ 'ਚ ਦੂਜੀ ਥੱਲੇ ਪਰਾਂ ਨੂੰ ਕਰ ਦਿੱਤਾ।
ਉਹ ਕਹਿੰਦੀ ਮੈਂ ਬਾਗ ਚੱਲਣਾ ਉੱਥੇ ਚੁਕਾ ਲਿਆ ਉਹਨਾਂ ਦੇ। ਮੈਂ ਕਿਹਾ ਮੈਂ ਆਪੇ ਚੱਕ ਲਊਂ ਫੱਟੀ ਗੱਡੀ ਕੇ ਕੰਮ ਐਂ ਬੰਨ ਕੇ ਮੈਂ ਮਗਰ
ਆਕੜ ਜਾਂਦੀਆਂ ਨੇ ਲੱਤਾਂ ਇੰਨਾ ਚਿਰ ਐਂ ਕਰਨ ਨਾਲ
ਹੋਰ
ਰੱਖ ਲਈ, ਚੱਲ ਗੱਡੀ ਕਿਹੜਾ ਭਾਰੀ ਸੀ।
ਹਨਾ।
ਆਕੜਦੀਆਂ ਨੇ ਪੁੱਤ, ਫਿਰ ਵੀ ਗੋਡੇ ਵੀ ਹਿਲਦੇ ਨੇ, ਨਾੜਾਂ ਸਾਰੀਆਂ।
ਹੂੰ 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 ਹੂੰ।
ਜਿਹੜਾ ਕਰਨਾ ਤੇ ਸੋਡਿਆਂ ਨਾਲ ਮੇਰੇ ਆ।
ਚੱਲ ਹਜੇ ਵੀ ਕਹਿੰਦੇ ਆ ਤੁਰਨ ਲੱਗ ਜਿਵੇਂ।
ਹਾਂ, ਸਿਹਤ ਤਾਂ ਹੁਣ
ਬਾਬਾ ਵੀ ਵਿਚਾਰਾ ਖਾਸੀ ਉਹ ਕਰਦਾ ਹੈਗਾ,
ਹੂੰ ਹੂੰ।
ਬਥੇਰੀ ਵਧੀਆ ਹੋਈ ਪਈ ਆ, ਸਿਹਤ ਦਾ ਕੋਈ
ਮਿਹਨਤ ਵੀ
ਹਾਂ, ਸਾਰਿਆਂ ਨੇ ਸੇਵਾ ਤਾਂ ਬਹੁਤ ਕਰੀ ਆ, ਸਾਰਿਆਂ ਨੇ ਜਿੰਨੇ ਜੋਗੇ ਹੈਗੇ ਸੀ ਖੇਚਲ ਕਰੀ ਆ।
ਫਰਕ ਨਹੀਂ, ਬਹੁਤ ਕਰੀ ਆ। ਹਾਂ,
ਹੁਣ ਬਸ ਵਾਹਿਗੁਰੂ ਤੇ ਆ, ਵਾਹਿਗੁਰੂ ਤੇ ਆ।
ਰੱਬ ਸਾਰਿਆਂ ਨੂੰ ਉਹ ਕਰੇ, ਬਹੁਤ ਉਹ ਕਰੇ, ਨਹੀਂ ਤਾਂ ਗਲ ਸੜ ਜਾਂਦੀ ਪਤਾ, ਇੰਨਾ ਚਿਰ ਦੀ ਪਈ, ਕਿਤੇ ਚੀਕ ਨਹੀਂ ਪਈ
ਹੂੰ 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 ਹੂੰ।
ਉਹ ਲਿਆ ਲੂ ਕੇ ਵੀ ਜਾਂਦਾ ਰਿਹਾ।
ਦੇਖੀ, ਕਿਤੇ ਚਟਾਕ ਨਹੀਂ ਲਿਆ।
ਫਿਰ ਕਹਿੰਦਾ ਬਾਹਰ ਆ ਦਿਓ ਵਾਲਾ ਦੇਖੂਗਾ ਵੀ ਲਿਆਉਂਦਾ।
ਲਾਏ ਹੋਏ ਨੇ ਜਦ ਮੈਂ ਪੜ੍ਹਦੀ ਹੁੰਦੀ ਸੀ। ਤੇਰੀ ਮਾਂ
ਮੈਂ ਰੋਟੀ ਰੋਟੀ ਖਾ ਕੇ ਆਉਣੀ ਆ, ਕੋਈ ਨਾ।
ਤੇ ਕੋਠੇ ਤੇ ਆ ਗਏ ਆਪਾਂ। ਬਹੁਤ ਸੋਹਣੀ ਲੱਗਦੀ ਆ, ਸੋਹਣੀ ਬਹੁਤ ਲੱਗ, ਸੋਹਣੀ ਸੋਹਣੀ ਤੂੰ ਤਾਂ ਸੋਹਣੀ ਤਾਂ ਹੋਈ ਆ।
ਚਾਰ ਵਜੇ।
ਕੋਈ ਨਾ ਕੋਈ ਨਾ, ਆਜੂ ਤੂੰ ਆ ਜਾ।
ਇਹਦਾ ਕਮਾਲ ਜਿਹਾ ਲੱਗਦਾ ਨਾ। ਪਹਿਲਾਂ ਤੂੰ ਆ, ਮੈਂ ਕੱਲ ਆਈ ਆ ਨਾ, ਤੇਰੀ ਵਾਰੀ। ਫਿਰ ਜੇ ਨਾ ਆਈ ਕੁੜੀ ਜਾਣ ਕੇ ਆਈ ਫਿਰ।
ਨੀਤ ਦੇ ਕੰਮ ਦੇਖੋ, ਆਹ ਲਵਾਇਆ ਸੋਲਰ ਸਿਸਟਮ ਹੁਣ ਉਰੇ, ਤੇ ਇਹ ਉੱਚੇ ਉੱਪਰਲੇ ਕੋਠੇ ਤੇ ਆ, ਮਤਲਬ ਹੁਣ ਚੜ੍ਹਦੀਆਂ ਨੇ ਉੱਥੋਂ ਦੀ। ਤੇ ਮੈਨੂੰ ਤਾਂ ਵੀ ਡਰ ਲੱਗਦਾ, ਨਾਲੇ ਇਹ ਚ ਕਰੰਟ ਨਾ ਹੋਵੇ, ਕੋਲੇ ਕਾ ਲੱਗ ਦਿਸੂਗਾ ਕੁਛ। ਹੱਥ ਨਾ ਲਾਈ ਰਵਨੀਤ, ਕਰੰਟ ਕਰੰਟ ਨਾ ਹੋਵੇ, ਕੀ ਪਤਾ ਹੁੰਦਾ। ਉਹ ਡਸਟ ਪੈਂਦੀ, ਹੱਥ ਨਾ ਲਾ ਬਿਨਾਂ ਪੁੱਛੇ, ਆਪਾਂ ਨੂੰ ਕੀ ਪਤਾ ਕੋਈ ਲਾਈਟ ਹੁੰਦੀ ਹੈ ਵਿੱਚ। ਜੈਪੂ ਨਵੇਂ ਸਟਾਈਲ ਨਾਲ ਆਉਂਦੀ ਆ। ਚੱਕ ਬਈ। ਕੋਠੇ ਤੇ ਮੈਂ ਵੀ ਆ ਗਈ ਬੱਚੇ ਨਾਲ ਗੇੜਾ ਮਾਰਨ। ਦੇਖੋ ਪੁਰਾਣੀਆਂ ਯਾਦਾਂ, ਅੰਟੀਨਾ ਪਿਆ ਜਿਹੜਾ ਘੁਮਾਉਣ ਆਉਂਦੇ ਹੁੰਦੇ ਸੀ।
ਕੀ ਦਾਦੀ ਦੀ ਚੱਕੀ, ਗਵਾਂਢੀਆਂ ਦਾ ਘਰ।
ਮੈਂ ਤਾਂ ਇੱਥੇ ਆਰਾਮ ਨਾਲ ਮਾਰ ਲੈਂਦੀ ਆ।
ਇਹਨਾਂ ਨੇ ਹੁਣ ਉੱਧਰ ਉੱਥੇ ਬਣਾ ਲਿਆ। ਛੋਟੇ ਹੁੰਦੇ, ਜਦ ਅਸੀਂ ਛੋਟੇ ਹੁੰਦੇ ਸੀ, ਜਦ ਇਹ ਉਰੇ ਹੁੰਦੇ, ਇੱਥੋਂ ਖੜੇ ਗੱਲਾਂ ਬਾਤਾਂ ਕਰੀ ਜਾਂਦੇ ਹੁੰਦੇ ਹਨਾ। ਹੁਣ ਇਹਨਾਂ ਦਾ ਉਹ ਸੀਗਾ ਘਰ। ਆ ਬੀਬੀ ਦਾ ਘਰ ਆ ਸਾਹਮਣੇ, ਜਾਂ ਜੋਤੀ ਦਾ ਘਰ।
ਥੱਲੇ ਜੇ ਆਈ ਆ।
ਨੇ ਬੇਵਕੂਫ।
ਮੈਂ ਉਰੋਂ ਫਲਾਈ ਕਰਾਂ? ਕਰ ਲੈ ਕਰ ਲੈ ਦੀ, ਤੇਰੀ ਕੋਈ ਹੱਡ ਪਰ
ਉਹ ਦੇਖੋ ਮੇਰੀ ਪਰਛਾਈ ਦਿਸਦੀ ਹੈ।
ਲੈ।
ਨਹੀਂ ਕਰਾਂਗੀ ਮੈਂ। ਛਾਲ ਮਾਰਾਂ ਥੱਲੇ?
ਮੈਂ ਤਾਂ ਮਾਰ ਲੂ ਦੀਦੀ ਆਰਾਮ ਨਾਲ, ਤੇਰਾ ਮੈਨੂੰ ਪਤਾ ਨਹੀਂ।
ਸੱਚੀ ਨਾ ਮਾਰ ਜੀ ਹੋਰ ਕਿਤੇ ਇੱਥੇ। ਛਾਲ ਮਾਰਾਂ ਮੈਂ ਉਰੋਂ?
ਦੀਦੀ ਦੋ ਮਿੰਟ ਛਾਲ ਦੇ ਮੈਂ।
ਆ ਜਾਓ, ਆ ਜਾਓ। ਟਬਾਲੇ ਵਾਲਾ ਛੱਤ ਦੇ ਵਿੱਚ ਦੀ ਨਿਕਲ ਜੂਗੀ ਆ। ਕਿਵੇਂ ਤੁਸੀਂ ਭੂਤਾਂ ਲੱਗਦੀ ਹੋ, ਇਧਰੋਂ ਧੁੱਪ ਪੈਂਦੀ ਹੈ ਇੰਨੀ ਜ਼ਿਆਦਾ। ਆਜੋ ਚੱਲੀਏ, ਰੋਟੀ ਰੂਟੀ ਖਾਈਏ, ਭੱਜੇ ਆਓ।
ਫਲਾਈ
ਆਜੋ
ਆਏ ਭੂਆ।
ਆਜੋ ਪੁੱਤ।
ਤੁਸੀਂ ਬਸ ਜੋ, ਅਸੀਂ ਆ ਜਾਂਗੇ।
ਨਾ ਨਾ, ਡਿੱਗ ਜਾਓਗੇ ਤੁਸੀਂ।
ਨਹੀਂ ਕਿੱਥੇ।
ਉਹ ਦੇਖੋ ਮੰਮਾ ਵਿਆਹ।
ਹਾਂ, ਉਹ ਸੀਗਾ।
ਐ ਪਿੱਛੇ ਹੋ ਜਾ, ਤੂੰ ਸੱਚੀ ਨਾ ਫਲਾਈ ਕਰਦੀ।
ਗਈ ਇਹ ਗਈ ਗਈ ਗਈ।
ਦੀਦੀ।
ਖੜ ਜਾ। ਮਾਂ, ਪੌੜੀ ਤੇ ਬਹੁਤ ਚਿਰ ਬਾਅਦ ਚੜੀ ਆ ਮੈਂ ਤਾਂ। ਹੋਰ ਨਾ ਮੇਰੇ ਹੱਡ ਗੋਡੇ ਤੜਵਾ ਦਿਓ।
ਆਏ ਨੀ ਭੂਆ, ਉਹ ਹੁੰਦੇ। ਚਲ ਮੈਂ ਥੱਲੇ ਸਿੱਟਣਾ ਹੈ। ਸਾਰੇ ਟੈਂਟ ਦੇ ਮੈਂ ਉਤਰੂ।
ਪਤਾ ਨਹੀਂ ਮੈਨੂੰ ਪੌੜੀ ਤੋਂ ਇੰਨਾ ਡਰ ਕਿਉਂ ਲੱਗਦਾ, ਮੈਨੂੰ ਸੁਪਨਿਆਂ 'ਚ ਵੀ ਪੌੜੀ ਹੀ ਦਿਖਦੀਆਂ ਹੁੰਦੀਆਂ ਨੇ ਵੀ ਮੈਂ ਪੌੜੀ ਤੋਂ ਡਿੱਗ ਪਈ। ਲਓ ਜੀ, ਮੰਮੀ ਹੁੰਦੀ ਇਹਦੇ 'ਚ ਖੜੀ ਹੁੰਦੀ ਹੁੰਦੀ ਆ ਹੁਣ, ਜੇ ਵਾਹਿਗੁਰੂ ਕਿਰਪਾ ਕਰੇ ਇਸ ਤਰ੍ਹਾਂ। ਇਹਦੇ ਵਿੱਚ ਤਾਂ ਮੰਮੀ ਨਾ ਆਸਾਨੀ ਨਾਲ ਹੀ ਖੜੀ ਹੋ ਜਾਂਦੀ ਆ।
ਹਾਂ ਹਾਂ, ਬਾਹਲਾ ਚਿਰ ਨਹੀਂ ਖੜਿਆ ਜਾਂਦਾ, ਮਿੰਟ ਕੁ ਖੜਿਆ ਜਾਂਦਾ। ਫਿਰ ਮੇਰੇ ਪੈਰ ਥੱਕ ਜਾਂਦੇ ਨੇ, ਪੈਰਾਂ ਤੇ ਥੋੜੇ ਜਿਹੇ ਸੁੰਨ ਨੇ ਨਾ ਪੈਰ। ਫਿਰ ਆ ਲਿਚਕਣ ਜੇ ਲੱਗ ਜਾਂਦੀਆਂ ਨੇ ਲੱਤਾਂ।
ਚਲੋ ਇਹ ਲੱਕ ਤੇ ਵਜਨ ਆਉਂਦਾ।
ਖੜ ਜਾ, ਹੁਣ ਮੈਂ ਦੂਏ ਲੋਟ ਖੜੀ ਹੂੰ ਫਿਰ, ਖੜ ਜਾ, ਹੁਣ ਦੁਬਾਰੇ ਖੜੀ ਫਿਰ ਬਸ।
ਇਸ ਤਰ੍ਹਾਂ ਖੜੀ ਹੋ ਜਾਂਦੀ ਆ ਵਿਚਾਰੀ। ਚਲੋ ਮਿਹਨਤ ਤਾਂ ਬਹੁਤ ਕਰਦੇ ਨੇ ਹਨਾ, ਉਹ 'ਚ ਪਾ ਕੇ ਉਵੇਂ ਘੁਮਾਉਂਦੇ ਨੇ ਅੱਧਾ ਅੱਧਾ ਘੰਟਾ ਸਵੇਰੇ ਸ਼ਾਮ।
ਹਾਂ ਹਾਂ, ਨਾ ਇੱਕ ਟਾਈਮ।
ਅੱਛਾ।
ਫਿਰ ਇੰਨਾ ਮੈਥੋਂ ਚੱਲਿਆ ਨਹੀਂ ਜਾਂਦਾ।
ਤੇ ਫਿਰ ਮੰਮੀ ਇਹ 'ਚ ਖੜੀ ਹੁੰਦੀ ਹੈ। ਦੇਖੋ ਇੰਨੇ ਉਹ ਪਰ ਸਾਰੇ ਹੈਰਾਨ ਨੇ ਹਨਾ, ਮੰਮੀ ਦੀ ਜਿਹੜੀ ਕੰਡੀਸ਼ਨ ਸੀ, ਜਿਵੇਂ ਕੱਲ ਬੀਬੀ ਦੀ ਦਿਖਾਈ ਸੀਗੀ ਕੰਡੀਸ਼ਨ ਇਸ ਤਰ੍ਹਾਂ ਦੀ ਸੀਗੀ, ਤੇ ਉਹੀ ਗੱਲ ਆ ਹਨਾ ਵੀ।
ਆਹ ਹੁਣ ਮੈਂ ਦੇਖਣ ਨੂੰ ਤਾਂ ਐ ਖੜੀ ਆ ਵੀ ਵਧੀਆ ਸਿੱਧੀ ਖੜੀ ਆ।
ਹਾਂ ਹਾਂ ਹਾਂ, ਬਸ ਗੱਲ ਸਿਰਫ ਲੱਕ ਤੇ ਨਹੀਂ ਵਜਨ ਆਉਂਦਾ। ਹੁਣ ਆਹ ਮੰਜਾ ਇਹਦਾ ਬਣਵਾਇਆ ਹੋਇਆ, ਇਹਦੇ ਕਰਕੇ ਬਹੁਤ ਜਾਣੀ ਫਾਇਦਾ। ਉਹ ਭਮੀਰੀਆਂ ਜਿਹੀਆਂ ਨੇ, ਉਹਨਾਂ ਨਾਲ ਉੱਦਾਂ ਘੁਮਾ ਦਿੰਦੇ ਨੇ, ਐਕਸਰਸਾਈਜ਼ ਹੋ ਜਾਂਦੀ ਹੈ। ਫਿਰ ਉੱਦਾਂ ਤਾਂ ਐਕਸਰਸਾਈਜ਼ ਹੁੰਦੀ ਨਹੀਂ ਸੀ ਨਾ, ਕਰਵਾਉਣ ਵਾਲਾ ਵੀ ਥੱਕ ਜਾਂਦਾ ਸੀਗਾ।
ਹਾਂ, ਇੰਨਾ ਕੁ ਚਿਰ ਖੜਿਆ ਜਾਂਦਾ, ਫਿਰ ਮੇਰੇ ਪੈਰ।
ਥੱਕ ਜਾਂਦੇ।
ਚਲੋ ਮੰਮੀ, ਕਰੂ ਵਾਹਿਗੁਰੂ ਕਿਰਪਾ, ਬਸ ਹੌਸਲਾ ਰੱਖ।
ਐਂ ਖੜ ਕੇ ਦੇਖਾਂਗੇ, ਉਰੇ ਜਾ ਹੱਥ ਪਾ ਕੇ ਖੜਾ ਫਿਰ।
ਲਓ ਜੀ, ਆਪਾਂ ਕਰ ਲਏ ਕੰਮ ਧੰਦੇ ਤੇ ਹੁਣ ਤੁਹਾਨੂੰ ਦਿਖਾਤਾ ਹੈ ਨਾ ਕੀ ਕੀ ਕਰਿਆ। ਤੇ ਮੰਮੀ ਦੀ ਪਹਿਲਾਂ ਤਾਂ ਐਕਸਰਸਾਈਜ਼ ਦਾ ਸੀਗਾ ਤੇ ਉਹ ਚੱਲੀ ਹਨਾ, ਤੇ ਰੋਟੀ ਟੁੱਕ ਖਾ ਲਿਆ ਸਾਰਿਆਂ ਨੇ। ਹੁਣ ਸਾਡੀਆਂ ਤਿਆਰੀਆਂ ਨੇ, ਅਸੀਂ ਕਿਤੇ ਜਾ ਕੇ ਆਉਣਾ ਤੇ ਤੁਹਾਨੂੰ ਦਿਖਾਵਾਂਗੇ ਕੱਲ੍ਹ ਵਾਲੇ ਬਲੌਗ 'ਚ ਕਿੱਥੇ ਗਏ, ਕੀ ਕੀ ਖਰੀਦਿਆ, ਕੀ ਕੀ ਚੀਜ਼ਾਂ ਲਿਆਏ ਹਨਾ, ਜ਼ਰੂਰ ਦੇਖਿਓ ਜੀ। ਤੇ ਆ ਬੈਠਾ ਜੈਪੂ ਸਿੰਘ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਮੇਰੇ ਪੁੱਤ ਨੇ ਬੁਲਾਤੀ ਸਤਿ ਸ਼੍ਰੀ ਅਕਾਲ। ਉਹ ਬੈਠਾ ਇੱਕ, ਉਹ ਕਰਦਾ ਪ੍ਰੈਸ, ਰਵਨੀਤ। ਤੇ ਹੁਣ ਅਸੀਂ ਜਾਂਦੇ ਹਾਂ ਬਸ ਨਹਾ ਧੋ ਕੇ, ਤਿਆਰ ਹੋ ਕੇ, ਰੈਡੀ ਸੈਡੀ ਹੋ ਕੇ। ਤੇ ਆਪਾਂ ਅੱਜ ਵਾਲੀ ਵੀਡੀਓ ਦਾ ਜਿਹੜਾ ਐਂਡ ਆ ਉਹ ਇੱਥੇ ਹੀ ਕਰਦੇ ਹਾਂ ਤੇ ਕੱਲ੍ਹ ਨੂੰ ਨਵੀਂ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਗਏ ਸੀਗੇ, ਕੀ ਕਰਨ ਗਏ ਸੀ, ਕੌਣ ਕੌਣ ਗਏ ਸੀ, ਹਨਾ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰ ਦਿਆ ਕਰੋ ਹਨਾ, ਤੇ ਕਮੈਂਟ ਕਰ ਦਿਆ ਕਰੋ ਪਿਆਰਾ ਜਿਹਾ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਇੰਨਾ ਕੁ ਕਰ ਦਿਆ ਕਰੋ ਜੀ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਹਨਾ। ਚਲੋ, ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। Bye bye.
Bye.